ਵਿਧਾਇਕਾਂ ਦੀ ਮੈਂਬਰਸ਼ਿਪ ਰੱਦ ਹੋਣ ਤੇ ਹਰਿਆਣਾ ਜਨਹਿੱਤ ਕਾਂਗਰਸ ਦੇ ਸੁਪਰੀਮੋ Kuldeep Bishnoi ਨੇ ਵੀ ਚੁਟਕੀ ਲਈ ਹੈ। ਇਹ ਕਿਹਾ ਕਿ ਪੈਸੇ ਲੈ ਕੇ ਦਲ ਬਦਲਣ ਵਾਲਿਆਂ ਦਾ 25% ਇਲਾਜ ਹਾਈ ਕੋਰਟ ਨੇ ਕਰ ਦਿੱਤਾ। Kuldeep Bishnoi ਨੇ ਹਾਈ ਕੋਰਟ ਦੇ ਫੈਸਲੇ ਨੂੰ ਬਿਲਕੁਲ ਸਹੀ ਦੱਸਿਆ ਤੇ ਨਾਲ ਹੀ ਵੀ ਜੋੜਿਆ ਕਿ ਦਲ ਬਦਲੂ ਵਿਧਾਇਕਾਂ ਦਾ 25% ਇਲਾਜ ਹਾਈ ਕੋਰਟ ਨੇ ਕਰ ਦਿੱਤਾ ਹੈ। 25% ਇਲਾਜ 15 ਅਕਤੂਬਰ ਨੂੰ ਹਰਿਆਣਾ ਦੀ ਜਨਤਾ ਕਰ ਦੇਗੀ ਤੇ ਬਾਕੀ 50% ਉਹ ਕਰਨਗੇ। ਨਾਲ ਹੀ ਇਹ ਵੀ ਕਿਹਾ ਕਿ ਜੋ ਪੈਸੇ ਦਲ ਬਦਲੂਆਂ ਨੇ ਭ੍ਰਿਸ਼ਟਾਚਾਰ ਕਰਕੇ ਕਮਾਇਆ ਹੈ, ਉਸ ਦਾ ਹਿਸਾਬ ਉਹ ਜਲਦ ਹੀ ਲੈ ਲੈਣਗੇ। 9 ਅਕਤੂਬਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ 5 ਦਲ ਬਦਲੂ ਵਿਧਾਇਕਾਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਸੀ ਤੇ ਵਿਧਾਇਕਾਂ ਦੀ ਮੈਂਬਰਸ਼ਿਪ ਰੱਦ ਹੋਣ ਤੇ ਹੁਣ ਹਰਿਆਣਾ ਜਨਹਿੱਤ ਕਾਂਗਰਸ ਦੇ ਸੁਪਰੀਮੋ Kuldeep Bishnoi ਨੇ ਵੀ ਚੁਟਕੀ ਲਈ ਹੈ, ਕਿਹਾ ਕਿ ਪੈਸੇ ਲੈ ਕੇ ਦਲ ਬਦਲਣ ਵਾਲਿਆਂ ਦਾ 25% ਇਲਾਜ ਹਾਈ ਕੋਰਟ ਨੇ ਕਰ ਦਿੱਤਾ ਹੈ ਤੇ ਰਹਿੰਦਾ ਖੁੰਦਾ ਇਲਾਜ ਜਨਤਾ ਕਰ ਦੇਗੀ।
तो मैंने एक वादा आपसे किया था और बाकी चार हलके के मेरे साथियों से किया था कि चाहे कितनी लंबी लड़ाई लड़नी पड़े, चाहे कितना ही संघर्ष करना पड़े, मैं इन पांचवा का इलाज करके छोड़ूंगा हर हालत के। अभी ना थारा जी भरिया इलाज से, अभी मेरा भी कौन भरिया जी पूरा। 25% इलाज तो आज कोर्ट ने कर दिया। 25% इलाज 15 अक्टूबर को आप वोटां से कर देना और 50% इलाज मैं करूंगा पूरे तरीके से।